ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਸ ਦਿਨ ਪੰਜਾਬ ਆਉਣਗੇ, ਇਸ ਨੂੰ ਲੈ ਕੇ ਕਾਫੀ ਰੌਲਾ ਸੀ, ਕਨਫਿਊਜ਼ਨ ਕ੍ਰੀਏਟ ਹੋਈ ਸੀ, ਪਰ ਹੁਣ ਸਪਸ਼ਟ ਹੋ ਗਿਆ।
ਚਲੋ,
ਉਧਰ SIT ਨੇ ਕੱਲ ਐਸਜੀਪੀਸੀ ਤੋਂ ਜਿਹੜਾ ਰਿਕਾਰਡ ਮੰਗਿਆ ਸੀ ਉਹ ਐਸਜੀਪੀਸੀ ਨੇ ਸੌਂਪ ਦਿੱਤਾ ਹੈ ਤੇ ਹੁਣ ਜਾਂਚ ਵੀ ਤੇਜ਼ ਹੋ ਗਈ ਹੈ। ਚਾਲੀ ਮੈਂਬਰਾਂ ਨੂੰ ਸੰਮਨ ਜਾਰੀ ਕਰ ਦਿੱਤੇ ਨੇ। ਅੱਜ ਬਿਆਨ ਦਰਜ ਕਰਵਾਉਣੇ ਦੇ ਲਈ ਕਿਹਾ ਗਿਆ ਹੈ ਕਿ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਫ਼ਤਰ ਆ ਜਾਓ, ਤੁਹਾਡੇ ਬਿਆਨ ਜਿਹੜੇ ਨੇ ਉਹ ਦਰਜ ਕਰਨੇ ਨੇ। ਇਸ ਦੇ ਨਾਲ ਹੀ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਨੀ ਬਣਦੀ ਹੈ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜੀ
ਪ੍ਰਧਾਨ ਮੰਤਰੀ ਮੋਦੀ ਕਹਿ ਰਹੇ ਸੀ ਕਿ ਇੱਕ ਫਰਵਰੀ ਨੂੰ ਪੰਜਾਬ ਆ ਰਹੇ ਨੇ, ਡੇਰਾ ਸੱਚਖੰਡ ਬੱਲਾ ਆਉਣਾ, ਨਤਮਸਤਕ ਹੋਣਾ ਹੈ, ਪਰ ਕਨਫਿਊਜ਼ਨ ਕ੍ਰੀਏਟ ਸੀ, ਕਿਹਾ ਜਾ ਰਿਹਾ ਸੀ ਕਿ ਇੱਕ ਨੂੰ ਤਾਂ ਇਹ ਨਹੀਂ ਹੋ ਸਕਦਾ, ਹੋ ਸਕਦਾ ਕਿ ਦੌਰਾ ਹੀ ਰੱਦ ਹੋ ਜਾਵੇ, ਪਰ ਹੁਣ ਟਲ ਗਿਆ ਤੇ ਸਥਿਤੀ ਸਪਸ਼ਟ ਵੀ ਹੋ ਗਈ ਹੈ। ਕਹਿੰਦੇ ਦੋ ਫਰਵਰੀ ਨੂੰ ਆ ਰਹੇ ਆ।
ਪਹਿਲਾਂ ਵੀ ਆਪਾਂ ਇਹ ਗੱਲ ਕਹੀ ਸੀ ਵੀ ਜਿਹੜੇ ਸੰਤ ਨਿਰੰਜਣ ਸਿੰਘ ਦਾਸ ਹੋਰੀ ਨੇ ਉਹ ਪਹਿਲੀ ਤਰੀਕ ਨੂੰ ਇੱਥੇ ਨਹੀਂ ਹੋਣਗੇ, ਉਹ ਵਾਰਾਣਸੀ 'ਚ ਹੋਣਗੇ,
ਜੀ
ਕਿਉਂਕਿ ਗੁਰੂ ਰਵਿਦਾਸ ਦਾ ਉੱਥੇ ਜਿਹੜਾ ਵਾ ਬੜਾ ਵੱਡਾ ਸਮਾਗਮ ਹੁੰਦਾ ਤੇ ਉਹਦੇ 'ਚ ਸ਼ਮੂਲੀਅਤ ਕਰਨ ਵਾਸਤੇ ਕੱਲ੍ਹ ਸਪੈਸ਼ਲ ਟ੍ਰੇਨ ਜਿਹੜੀ ਜਲੰਧਰ ਤੋਂ ਚੱਲੀ ਹੈ ਵਾਰਾਣਸੀ ਲਈ, ਜਿਹਨੂੰ ਬੇਗਮਪੁਰਾ ਐਕਸਪ੍ਰੈਸ ਦਾ ਨਾਂ ਦਿੱਤਾ ਗਿਆ, ਉਹ ਉੱਧਰ ਉਸ 'ਚ ਬੈਠ ਕੇ ਚਲੇ ਗਏ। ਹੁਣ ਪਹਿਲੀ ਨੂੰ ਸਮਾਗਮ ਕਰਨ ਤੋਂ ਬਾਅਦ ਉੱਥੋਂ ਚੱਲਣਗੇ ਤੇ ਫਿਰ ਰਾਤ ਨੂੰ ਜਾਂ ਸਵੇਰ ਤੱਕ ਪੁੱਜਣਗੇ ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਦਾ ਦੌਰਾ ਜਿਹੜਾ ਵਾ ਉਹ ਦੋ ਤਰੀਕ ਨੂੰ ਜਿਹੜਾ ਵਾ ਉਹ ਬੱਲਾਂ ਵਿਖੇ ਹੋਏਗਾ। ਮਨਜਿੰਦਰ ਸਿੰਘ ਸਰਸਾ ਜਿਹੜੇ ਦਿੱਲੀ ਦੇ ਵਿੱਚ ਮਿਨਿਸਟਰ ਨੇ ਦਿੱਲੀ ਸਰਕਾਰ 'ਚ, ਉਹਨਾਂ ਨੇ ਵੀ ਕਨਫਰਮ ਕਰਤਾ ਤੇ ਹੁਣ ਭਾਜਪਾ ਆਗੂਆਂ ਨੇ ਵੀ ਆਪਣੀਆਂ ਮੀਟਿੰਗਾਂ ਸ਼ੁਰੂ ਕਰਤੀਆਂ ਵੀ ਉਹਨਾਂ ਦਾ ਸਵਾਗਤ ਕਿੰਨੀ ਗਰਮਜੋਸ਼ੀ ਨਾਲ ਕੀਤਾ ਜਾਣਾ ਚਾਹੀਦਾ। ਪ੍ਰਧਾਨ ਮੰਤਰੀ ਸਾਹਿਬ ਜਿਹੜੇ ਨੇ ਉਹਨਾਂ ਦੀ ਇਸ ਕਰਕੇ ਇਹਨੂੰ ਅਸੀਂ ਸਿਆਸੀ ਦੌਰਾ ਕਹਿੰਦੇ ਹਾਂ ਵੀ ਇਲੈਕਸ਼ਨ ਜਿਹੜੀ ਆ ਰਹੀ ਹੈ ਪੰਜਾਬ ਵਿਧਾਨ ਸਭਾ ਦੀ, ਜਿੱਥੇ ਵੀ ਇਲੈਕਸ਼ਨ ਹੁੰਦੀ ਹੈ ਉੱਥੇ ਪ੍ਰਧਾਨ ਮੰਤਰੀ ਦੇ ਸਭ ਦੇ ਦੌਰੇ ਜਿਹੜੇ ਉਹ ਤੇਜ਼ ਹੋ ਜਾਂਦੇ ਨੇ।
ਜੀ।
ਹੁਣ ਤੁਸੀਂ ਜੇ ਇਹਨਾਂ ਦੀ ਗੱਲ ਕਰੀਏ ਤੇ ਇੱਥੇ ਜਿਹੜੇ ਤਿੰਨ ਜ਼ਿਲ੍ਹੇ ਨੇ, ਕਪੂਰਥਲਾ, ਨਵਾਂ ਸ਼ਹਿਰ ਤੇ ਹੁਸ਼ਿਆਰਪੁਰ ਤੇ ਜਲੰਧਰ, ਚਾਰ ਜ਼ਿਲ੍ਹੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰਵਿਦਾਸ ਭਾਈਚਾਰੇ ਦੀਆਂ ਵੋਟਾਂ ਬਹੁਤ ਨੇ, ਲੇਕਿਨ ਮੈਂ ਇਹ ਗੱਲ ਕਹਿ ਦਿਆਂ ਵੀ ਰਵਿਦਾਸ ਭਾਈਚਾਰੇ ਦੇ ਲੋਕਾਂ ਨੂੰ ਇੰਨੀ ਜਲਦੀ ਗੁੰਮਰਾਹ ਨਹੀਂ ਕੀਤਾ ਜਾਂਦਾ, ਬੜੇ ਪੜ੍ਹੇ ਲਿਖੇ ਲੋਕ ਨੇ।
ਉਹ ਆਪਣਾ ਫੈਸਲਾ ਆਪ ਕਰਦੇ ਨੇ, ਲੇਕਿਨ ਫਿਰ ਵੀ ਵੋਟਾਂ ਵੋਟਾਂ ਹੁੰਦੀਆਂ ਨੇ ਜੀ। ਤੇਈ ਜ਼ਿਲ੍ਹੇ ਦੁਆਬੇ ਚ ਨੇ ਜਿੱਥੇ ਇਹ ਆਪਣਾ ਪ੍ਰਭਾਵ ਗਿਣਦੇ, ਉਹਨਾਂ ਚੋਂ ਉੱਨੀ ਸੀਟਾਂ ਦੇ ਉੱਤੇ ਰਵਿਦਾਸ ਭਾਈਚਾਰੇ ਦਾ ਪ੍ਰਭਾਵ ਹੈਗਾ, ਉੱਥੇ ਉਹਨਾਂ ਦਾ ਵੋਟ ਬੈਂਕ ਹੈਗਾ ਵਾ। ਇਸ ਕਰਕੇ ਇਹ ਜਿਹੜੀਆਂ ਵੀਹ ਲੱਖ ਵੋਟਾਂ ਨੇ ਇਹਨਾਂ ਦੀਆਂ, ਉਹਨਾਂ ਨੂੰ ਜਿਹੜੀ ਕਾਬੂ ਕਰਨ ਵਾਸਤੇ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਆ। ਤੇ ਹੁਣ ਇਹ ਵੀ ਸੰਕੇਤ ਮਿਲ ਗਏ ਨੇ ਵੀ ਅਕਾਲੀ ਭਾਜਪਾ ਗੱਠਜੋੜ ਨਹੀਂ ਹੋਏਗਾ। ਇਹ ਫੈਸਲਾ ਕਰ ਲਿਆ ਬੀਜੇਪੀ ਨੇ ਆਪਣੇ ਪੱਲ ਇਕੱਲੇ ਚੋਣਾਂ ਲੜਨ ਦਾ, ਜਿਹੜੀ ਉਹਨਾਂ ਦੀ ਮੁਹਿੰਮ ਨੇ ਤੇ ਆਮ ਤੌਰ ਤੇ ਜਿਹੜੀ ਦਲਿਤ ਭਾਈਚਾਰੇ ਦੀ ਵੋਟ ਆ ਉਹਨੂੰ ਭਰਮਾਉਣ ਵਾਸਤੇ akali dal ਅੱਗੇ ਆਉਂਦਾ ਹੁੰਦਾ ਸੀਗਾ। ਆਮ ਤੌਰ ਤੇ ਬੀਜੇਪੀ ਦੀ ਕੋਈ ਰਸਾਈ ਨਹੀਂ ਸੀ ਹੁੰਦੀ। ਹੁਣ ਉਹ ਆ ਰਹੇ ਨੇ, ਹੁਣ ਉਹ ਤਾਂ ਅਕਾਲੀ ਤੇ ਹੈ ਨਹੀਂ, ਤੇ ਬੀਜੇਪੀ ਨੇ ਆਪਣੇ ਲੈਵਲ ਤੇ ਹੁਣ ਜਿਹੜੀ ਮੁਹਿੰਮ ਵਿੱਢ ਦਿੱਤੀ ਆ ਉਹ ਸਭ ਦੇ ਸਾਹਮਣੇ ਆ। ਪ੍ਰਧਾਨ ਮੰਤਰੀ ਸਾਹਿਬ ਜਦੋਂ ਪ੍ਰਧਾਨ ਮੰਤਰੀ ਦੋ ਹਜ਼ਾਰ ਚੌਦਾਂ ਚ ਬਣਦੇ ਆ ਤੇ ਦੋ ਹਜ਼ਾਰ ਪੰਦਰਾਂ ਵਿੱਚ ਪਹਿਲੀ ਵਾਰੀ ਇਹ ਸੌਰ ਊਰਜਾ ਦਾ ਇੱਕ ਟਰਮੀਨਲ ਸੀ, ਉਹਦਾ ਉਦਘਾਟਨ ਕਰਨ ਵਾਸਤੇ ਚੰਡੀਗੜ੍ਹ ਆਉਂਦੇ ਨੇ। ਦੋ ਹਜ਼ਾਰ ਸੋਲਾਂ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਜਿਹੜਾ ਪਠਾਨਕੋਟ ਦਾ ਏਅਰ ਬੇਸ, ਉੱਥੇ ਅੱਤਵਾਦੀ ਹਮਲਾ ਹੋਇਆ ਸੀਗਾ। ਉਸ ਟਾਈਮ ਦੇ ਉੱਤੇ ਉਹ ਸਾਡੇ ਫੌਜੀਆਂ ਦੇ ਹੌਸਲੇ ਬੁਲੰਦ ਕਰਨ ਵਾਸਤੇ ਪਠਾਨਕੋਟ ਆਉਂਦੇ ਨੇ।
ਜੀ
ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਸਿੱਧੂ ਸਾਹਿਬ ਜਾਂਦੇ ਨੇ ਪਾਕਿਸਤਾਨ, ਤੇ ਪਾਕਿਸਤਾਨ ਦੇ ਤਤਕਾਲੀ ਜਿਹੜੇ ਜਨਰਲ ਸੀ ਫੌਜ ਦੇ ਬਾਜਵਾ, ਉਹ ਜੱਫੀ ਪਾ ਕੇ ਨਵਜੋਤ ਸਿੰਘ ਸਿੱਧੂ ਨੂੰ ਕਹਿੰਦੇ ਆ ਵੀ ਅਸੀਂ ਜਿਹੜਾ ਵਾ ਕਰਤਾਰਪੁਰ ਦਾ ਕੋਰੀਡੋਰ ਖੋਲ੍ਹਣ ਦਾ ਜਿਹੜਾ ਵਾ ਉਹ ਫੈਸਲਾ ਕਰ। ਜਦੋਂ ਉਹ ਇੱਧਰ ਆ ਕੇ ਗੱਲ ਕਰਦੇ ਆ ਕੋਰੀਡੋਰ ਖੋਲ੍ਹਣ ਲਈ, ਉਦੋਂ ਵੀ ਪ੍ਰਧਾਨ ਮੰਤਰੀ ਸਾਹਿਬ ਆਉਂਦੇ, ਲੇਕਿਨ ਉਹਨੂੰ ਰੋਕਣ ਵਾਸਤੇ ਕੈਪਟਨ ਅਮਰਿੰਦਰ ਸਿੰਘ ਨੇ ਤੇ ਬੀਬੀ ਹਰਸਿਮਰਤ ਕੌਰ ਨੇ ਹਰ ਪ੍ਰਕਾਰ ਦੀ ਭੂਮਿਕਾ ਨਿਭਾਈ। ਸਾਡੇ ਫੌਜੀ ਮਰ ਰਹੇ ਨੇ, ਬਾਰਡਰ ਤੇ ਮਰ ਰਹੇ ਨੇ ਜੀ, ਇਹ ਮਾਰ ਰਹੇ ਨੇ, ਇਹ ਰਸਤਾ ਬਣ ਜਾਊਗਾ, ਤਸਕਰੀ ਦਾ ਰਸਤਾ ਬਣ ਜਾਊਗਾ। ਇੱਥੋਂ ਤੱਕ ਕੈਪਟਨ ਅਮਰਿੰਦਰ ਸਿੰਘ ਵਰਗੇ ਜਿਹੜੇ ਆਪਣੇ ਚੰਗੇ ਸਿੱਖ ਕਹਿੰਦੇ ਆ, ਜਿਹੜਾ ਕੰਮ ਭਾਜਪਾ ਨੇ ਕਰਨਾ ਸੀ ਉਹ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਜ਼ਿੰਮੇਵਾਰੀ ਬਤੌਰ ਮੁੱਖ ਮੁੱਖ ਮੰਤਰੀ ਨਿਭਾਈ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਡੇਰਾ ਬਾਬਾ ਨਾਨਕ ਆਉਂਦੇ ਆ ਉਹ ਕੋਰੀਡੋਰ ਦਾ ਉਦਘਾਟਨ ਕਰਨ ਵਾਸਤੇ, ਤੇ ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਪੂਰੀ ਸਰਦੀ ਸੀ, ਮੀਂਹ ਪੈ ਰਿਹਾ ਸੀਗਾ, ਲੇਕਿਨ ਇਹਨਾਂ ਦੇ ਕੋਲੇ ਬਠਿੰਡੇ ਤੋਂ ਜਿਹੜਾ ਮੀਂਹ ਦੇ ਵਿੱਚ ਵੀ ਹੈਲੀਕਾਪਟਰ ਆਰਮੀ ਦਾ ਚੱਲ ਸਕਦਾ ਸੀ ਉਹ ਮੌਜੂਦ ਸੀ, ਲੇਕਿਨ ਮੁੱਖ ਮੰਤਰੀ ਸਾਹਿਬ ਬਠਿੰਡਿਓਂ ਫਿਰੋਜ਼ਪੁਰ ਵਿਖੇ ਰੈਲੀ ਨੂੰ ਸੰਬੋਧਨ ਕਰਨ ਵਾਸਤੇ, ਜਿੱਥੇ ਕੋਈ ਵਿਅਕਤੀ ਨਹੀਂ ਬੈਠਾ, ਕੁਰਸੀਆਂ ਖਾਲੀ ਪਈਆਂ ਨੇ, ਤੇ ਮੁੱਖ ਪ੍ਰਧਾਨ ਮੰਤਰੀ ਸਾਹਿਬ ਬਾਈ ਰੋਡ ਆਉਂਦੇ ਨੇ। ਅਗਲੇ ਪਾਸੇ ਦਸ ਕਿਲੋਮੀਟਰ ਤੇ ਪਤਾ ਲੱਗਦਾ ਵੀ ਕਿਸਾਨਾਂ ਨੇ ਜਿਹੜਾ ਉਹ ਜਾਮ ਕੀਤਾ ਪੁਲ, ਤੇ ਇੱਕ ਪੁਲ ਦੇ ਉੱਤੋਂ ਜਿਹੜੀ ਸੀ ਇਹ ਵਾਪਸ ਮੁੜ ਜਾਂਦੇ।
ਤੇ ਜਾਂਦੇ ਹੋਏ ਕਹਿ ਕੇ ਜਾਂਦੇ ਨੇ, ਆਪਣੇ ਮੁੱਖ ਮੰਤਰੀ ਨੂੰ ਕਹਿ ਦੇਣਾ ਮੈਂ ਬਚ ਕੇ ਜਾ ਰਿਹਾ ਹਾਂ। ਭਾਈ ਤੈਨੂੰ ਕਿਸੇ ਕਿਹਾ ਹੀ ਕੱਖ ਨਹੀਂ, ਬਚ ਕੇ ਕੀ ਜਾਣਾ। ਜਿਹੜੀ ਤੇਰੀਆਂ ਗੱਡੀਆਂ ਦੇ ਕੋਲੇ ਸੀ ਉਹ ਸਿਰਫ ਜਿਹੜੇ ਸੀ ਤੁਹਾਡੇ ਆਪਣੇ ਜਿਹੜੇ ਸੀ ਏਬੀਪੀ ਵਾਲੇ, ਅਖਿਲ ਭਾਰਤੀ ਵਿਸ਼ਵ ਪ੍ਰੀਸ਼ਦ ਵਾਲੇ, ਉਹ ਨੌਜਵਾਨ ਗਏ ਸੀ।
ਹੂੰ
ਉਹਨਾਂ ਨੇ ਤੁਹਾਡੀ ਜਿਹੜੀ ਸੀ ਤੁਹਾਡੀ ਬੱਲੇ ਬੱਲੇ ਕੀਤੀ, ਜਿਵੇਂ ਪਲਾਨ ਪ੍ਰੋਗਰਾਮ ਹੁੰਦਾ ਵੀ ਤੁਸੀਂ ਇੱਥੇ ਆ ਜਾਓ, ਤੁਸੀਂ ਇੱਥੇ ਆ ਕਰਨਾ, ਇੱਥੋਂ ਮੁੜਨਾ ਸੀ, ਪਲਾਨ ਪ੍ਰੋਗਰਾਮ ਮੁਤਾਬਕ। ਤੇਰਾਂ ਮਈ ਦੋ ਹਜ਼ਾਰ ਪੰਦਰਾਂ ਨੂੰ ਤੁਹਾਨੂੰ ਪਤਾ ਹੋਏਗਾ ਜਦੋਂ ਪਾਕਿਸਤਾਨ ਸਾਡੀ ਲੜਾਈ ਹੋਈ, ਚਾਰ ਦਿਨ ਚੱਲੀ ਆ, ਰਾਕਟ ਚੱਲੇ ਆ, ਬੰਬ ਚੱਲੇ ਆ, ਏਅਰ ਅਟੈਕ ਹੋਏ ਨੇ। ਉਦੋਂ ਜਲੰਧਰ ਆਦਮਪੁਰ ਇਹ ਉੱਤੇ ਸੈਨਿਕਾਂ ਨਾਲ ਮੁਲਾਕਾਤ ਕਰਨ ਵਾਸਤੇ ਇਹ ਆਉਂਦੇ ਨੇ। ਉਸ ਤੋਂ ਬਾਅਦ ਜਦੋਂ ਉਹ ਲੜਾਈ ਬੰਦ ਹੋ ਜਾਂਦੀ ਹੈ, ਨੌ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਇਹ ਪੱਚੀ ਨੂੰ ਨੌ ਸਤੰਬਰ ਦੋ ਹਜ਼ਾਰ ਪੱਚੀ ਨੂੰ ਇਹ ਜਦੋਂ ਹੜ੍ਹ ਆਉਂਦੇ ਨੇ ਪੰਜਾਬ ਦੇ ਵਿੱਚ, ਹੜ੍ਹਾਂ ਦਾ ਜਾਇਜ਼ਾ ਲੈਣ ਵਾਸਤੇ ਗੁਰਦਾਸਪੁਰ ਚ ਆਉਂਦੇ ਨੇ ਤੇ ਸੋਲਾਂ ਸੌ ਕਰੋੜ ਰੁਪਈਆ ਸਾਨੂੰ ਜਿਹੜੀ ਸੀ ਸਹਾਇਤਾ ਐਲਾਨ ਤੇ ਜਾਂਦੇ, ਲੇਕਿਨ ਅੱਜ ਤੱਕ ਉਹ ਸਹਾਇਤਾ ਨਾ ਮਿਲੀ ਹੈ ਤੇ ਨਾ ਮਿਲਣ ਦੀ ਕੋਈ ਆਸ। ਹੁਣ ਇਹਨਾਂ ਦਾ ਇਹ ਦੌਰਾ ਦੋ ਹਜ਼ਾਰ ਛੱਬੀ ਚ ਪਹਿਲਾ ਦੌਰਾ ਵਾ। ਇੱਕ ਫਰਵਰੀ ਨੂੰ ਕਿਹਾ ਜਾ ਰਿਹਾ ਸੀ, ਲੇਕਿਨ ਇੱਕ ਫਰਵਰੀ ਨੂੰ ਅਸੀਂ ਪਹਿਲਾਂ ਹੀ ਕਹਿ ਚੁੱਕੇ ਸੀ ਉਹ ਦੌਰਾ ਰੱਦ ਹੋ ਜਾਏਗਾ ਕਿਉਂਕਿ ਸੰਤ ਨਿਰੰਜਨ ਦਾਸ ਇੱਥੇ ਨਹੀਂ ਹੈਗੇ। ਉਹ ਦੌਰਾ ਵਾਕਿਆ ਹੀ ਰੱਦ ਹੋ ਗਿਆ ਤੇ ਹੁਣ ਦੋ ਤਰੀਕ ਨੂੰ ਸ਼ਾਇਦ ਸ਼ਾਮੀ ਚਾਰ ਵਜੇ ਇਹ ਆਦਮਪੁਰ ਏਅਰਪੋਰਟ ਤੇ ਆਉਣਗੇ, ਉੱਥੋਂ ਹੈਲੀਕਾਪਟਰ ਰਾਹੀਂ ਜਾਂ ਕਿਤੇ ਹੋਰ ਚੰਡੀਗੜ੍ਹ ਤੋਂ ਹੈਲੀਕਾਪਟਰ ਹੀ ਉੱਥੇ ਪੁੱਜਣਗੇ। ਹੁਣ ਉੱਥੇ ਤਿਆਰੀਆਂ ਜਿਹੜੀਆਂ ਪੁਲਿਸ ਨੇ ਵੀ ਆਰੰਭ ਕਰ ਦਿੱਤੀਆਂ। ਕੱਲ੍ਹ ਅੱਜ ਇੱਕ ਤਸਵੀਰ ਵੀ ਹੈ ਕਿ ਵੀ ਪੁਲਿਸ ਉੱਥੇ ਤਿਆਰੀਆਂ ਆਰੰਭ ਕਰ ਦਿੱਤੀਆਂ ਵਾ। ਤੇ ਮੈਂ ਕੱਲ੍ਹ ਵੀ ਕਿਹਾ ਸੀਗਾ ਜਦੋਂ ਉਹਨਾਂ ਦਾ ਦੌਰਾ ਕਨਫਰਮ ਹੋ ਜਾਊਗਾ, ਜਲੰਧਰ ਨੂੰ ਪੁਲਿਸ ਛਾਉਣੀ 'ਚ ਤਬਦੀਲ ਕਰ ਦਿੱਤਾ ਜਾਊਗਾ। ਹੁਣ ਇੱਥੇ ਦੋ ਗੱਲਾਂ ਨੇ। ਪਹਿਲਾ ਐਲਾਨ ਤੋਂ ਇਹ ਕਰ ਸਕਦੇ ਨੇ ਵੀ ਜਿਹੜਾ ਆਦਮਪੁਰ ਦਾ ਹਵਾਈ ਅੱਡਾ ਉਹ ਸ੍ਰੀ ਗੁਰੂ ਰਾਮ ਗੁਰੂ ਰਾਮ ਗੁਰੂ ਰਵਿਦਾਸ ਜੀ ਦੇ ਨਾਂ ਤੇ ਰੱਖਿਆ ਜਾਏਗਾ, ਇਹ ਐਲਾਨ ਕਰ ਸਕਦੇ ਨੇ। ਦੂਸਰਾ ਐਲਾਨ ਇਹ ਕਰ ਸਕਦੇ ਵੀ ਜਿਹੜੀ ਇਸ ਸਾਲ ਆ ਰਹੀ, ਅਗਲੇ ਸਾਲ ਦੋ ਹਜ਼ਾਰ ਛੇ ਸੌ ਪੰਜਾਹਵੀਂ ਜਨਮ ਸ਼ਤਾਬਦੀ ਆ ਰਹੀ ਹੈ, ਅਗਲੀ ਸ਼ਤਾਬਦੀ ਆ ਰਹੀ ਸੀ, ਉਹਦੇ ਵਾਸਤੇ ਇਹ ਐਲਾਨ ਕਰ ਸਕਦੇ ਵੀ ਇੱਕ ਸਾਲ ਇਹਦੇ ਜਸ਼ਨ ਮਨਾਏ ਜਾਣਗੇ।
ਹੂੰ
ਇਹ ਦੋ ਕੀ ਚੀਜ਼ਾਂ ਜਿਹੜੀਆਂ ਐਲਾਨ ਕੀਤੀਆਂ ਜਾ ਰਹੀਆਂ ਨੇ, ਲੇਕਿਨ ਇਹ ਧਾਰਮਿਕ ਫੇਰੀ ਘੱਟ ਤੇ ਇਹ ਰਾਜਸੀ ਫੇਰੀ ਜ਼ਿਆਦਾ ਕਹੀ ਜਾ ਸਕਦੀ ਹੈ ਵੀ ਵੋਟ ਬੈਂਕ ਨੂੰ ਪ੍ਰਭਾਵਿਤ ਕਰਨ ਵਾਸਤੇ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ। ਜੀ ਆਇਆਂ ਨੂੰ ਪੰਜਾਬ ਨੇ ਤੇ ਹਮੇਸ਼ਾ ਹੀ ਹੱਬ ਨੂੰ ਜੀ ਆਇਆਂ ਨੂੰ ਕਿਹਾ ਵਾ, ਉਹਦੇ ਵਾਸਤੇ ਜਿਹੜੀ ਸੀ ਅਰਦਾਸ ਕੀਤੀ, ਆਓ ਜੀ ਆਇਆਂ ਨੂੰ ਤੁਹਾਡਾ ਅਸੀਂ ਸਵਾਗਤ ਕਰਾਂਗੇ। ਇਸ ਕਰਕੇ ਜਿਹੜੀ ਪ੍ਰਧਾਨ ਮੰਤਰੀ ਸਾਹਿਬ ਦਾ ਦੌਰਾ ਵਾ ਉਹ ਦੋ ਫਰਵਰੀ ਨੂੰ ਹੋਏਗਾ, ਉਹਦੇ ਤੇ ਲਗਭਗ ਹੁਣ ਮੋਹਰ ਲੱਗ ਚੁੱਕੀ ਹੈ। ਕੋਈ ਹੋਰ ਜ਼ਰੂਰੀ ਕੰਮ ਨਾ ਪੈ ਜਾਵੇ ਜਿਹਦੇ ਕਰਕੇ ਉਹ ਨਾ ਆਉਣ, ਲੇਕਿਨ ਹੁਣ ਲਗਭਗ ਤੈਅ ਆ ਵੀ ਦੋ ਫਰਵਰੀ ਨੂੰ ਡੇਰਾ ਬੱਲਾ ਮੈਂ ਪਹਿਲਾਂ ਵੀ ਕਿਹਾ ਸੀ ਵੀ ਮਾਝੇ ਦੇ ਵਿੱਚ ਰਾਧਾ ਸੁਆਮੀਆਂ ਦਾ, ਦੁਆਬੇ ਦੇ ਵਿੱਚ ਬਕਾਇਦਾ ਤੌਰ ਤੇ ਇਹ ਰਵਿਦਾਸੀਆਂ ਦਾ ਡੇਰਾ ਬੱਲਾ, ਤੇ ਮਾਲਵੇ 'ਚ ਡੇਰੇ ਹੈ ਹੀ ਪਤਾ ਨਹੀਂ ਕਿੰਨੇ ਕੁ। ਨਾਨਕਸਰੀਆਂ ਦੇ ਡੇਰਾ ਵਾ, ਸੌਦਾ ਸਾਹਿਬ ਦੇ ਡੇਰਾ ਵਾ, ਭੁੱਚ ਵਾਲਿਆਂ ਦੇ ਡੇਰਾ, ਹੋਰ ਡੇਰੇ ਪਤਾ ਨਹੀਂ ਕਿੰਨੇ, ਕੋਈ ਗਿਣਤੀ ਨਹੀਂ ਹੈਗੀ ਉੱਥੇ। ਇਸ ਕਰਕੇ ਸਾਡੇ ਜਿਹੜੀ ਚੱਲਦੀ ਹੈ ਜੀ ਉਹ ਡੇਰੇ ਦੀ ਸਿਆਸਤ ਚੱਲਦੀ ਹੈ, ਤੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਚੋਣ ਦਾ ਆਗਾਜ਼ ਜਿਹੜਾ ਇੱਕ ਡੇਰੇ ਦੀ ਸਿਆਸਤ ਤੋਂ ਸ਼ੁਰੂ ਕਰਨਗੇ ਦੋ ਤਰੀਕ ਨੂੰ ਜੀ। ਜੀ
ਬਿਲਕੁਲ, ਇਹ ਦੌਰਾ ਧਾਰਮਿਕ ਘੱਟ ਤੇ ਰਾਜਨੀਤਿਕ ਲੱਗਦਾ ਹੈ, ਕਿਉਂਕਿ ਵੈਸੇ ਵੀ ਜੁੜਾਵ ਜਿਹੜਾ ਹੁੰਦਾ ਹੈ ਉਹ ਧਾਰਮਿਕ ਘੱਟ ਤੇ ਸਿਆਸਤਦਾਨਾਂ ਦਾ ਜਿਹੜਾ ਵੋਟ ਬੈਂਕ ਵਾਲਾ ਪੱਲਾ ਹੁੰਦਾ ਉਹ ਹਮੇਸ਼ਾ ਭਾਰੀ ਹੀ ਰਹਿੰਦਾ। ਬਾਕੀ ਦੇਖੋ ਆਉਂਦੇ ਨੇ ਕੀ ਐਲਾਨ ਕਰਦੇ ਨੇ। ਉਧਰ SIT ਨੇ ਕੱਲ ਐਸਜੀਪੀਸੀ ਪ੍ਰਧਾਨ ਦੇ ਨਾਲ ਮੀਟਿੰਗ ਕੀਤੀ ਹੈ ਤੇ ਐਸਜੀਪੀਸੀ ਦੇ ਵੱਲੋਂ SIT ਅਧਿਕਾਰੀਆਂ ਨੂੰ ਜੋ ਰਿਕਾਰਡ ਮੰਗਿਆ ਗਿਆ ਸੀ ਉਹ ਸੌਂਪਿਆ ਗਿਆ ਤੇ ਰਿਕਾਰਡ ਮਿਲਦੇ ਹੀ ਜਾਂਚ ਹੋਰ ਤੇਜ਼ ਕਰ ਦਿੱਤੀ ਗਈ। ਅੱਜ ਚਾਲੀ ਮੈਂਬਰਾਂ ਨੂੰ ਕਹਿੰਦੇ ਸੱਦਿਆ ਗਿਆ, ਸੰਮਨ ਜਾਰੀ ਕਰ ਦਿੱਤੇ, ਜਿਨ੍ਹਾਂ ਚੋਂ ਕਿੰਨੇ ਮੈਂਬਰ ਅੱਜ ਪਹੁੰਚੇ ਨੇ ਬਿਆਨ ਦਰਜ ਕਰਵਾਉਣ ਦੇ ਲਈ?
ਮੈਂ ਪਹਿਲੀ ਗੱਲ ਤੇ ਇਹ ਦੱਸ ਦਿਆਂ ਵੀ SIT ਨੂੰ ਪਹਿਲਾਂ ਤੇਰਾਂ ਜਨਵਰੀ ਨੂੰ ਇਹ SIT ਗਈ ਸੀ ਜੀ, ਕਹਿ ਦਿੱਤਾ ਸੀ ਤੁਸੀਂ ਲਿਖ ਕੇ ਦੇ ਜੋ ਜਿਹੜਾ ਤੁਹਾਨੂੰ ਰਿਕਾਰਡ ਚਾਹੀਦਾ, ਤੁਹਾਨੂੰ ਰਿਕਾਰਡ ਬਾਅਦ ਚ ਮੁਹੱਈਆ ਕਰਾਇਆ ਜਾਊਗਾ।
ਜੀ।
ਤੇਰਾਂ ਜਨਵਰੀ ਨੂੰ ਦੋ ਜਗ੍ਹਾ ਚੰਡੀਗੜ੍ਹ ਦੇ ਵਿੱਚ ਵੀ ਤੇ ਅੰਮ੍ਰਿਤਸਰ ਦੇ ਵਿੱਚ ਹੀ, ਲੇਕਿਨ ਪ੍ਰਧਾਨ ਨੇ ਕਹਿਤਾ ਵੀ ਅਸੀਂ ਜਿਹੜਾ ਰਿਕਾਰਡ ਉਹ ਚੰਡੀਗੜ੍ਹ ਚੋਂ ਦੇਵਾਂਗੇ, ਜੇ ਕੋਈ ਕੋਈ ਰਿਕਾਰਡ ਅੰਮ੍ਰਿਤਸਰ ਚ ਹੈ। ਇਹ ਤਾਂ ਪਤਾ ਨਹੀਂ ਕਾਰਨ ਕੀ ਹੈ, ਕਿਉਂ ਇਹਨਾਂ ਨੇ ਕੀਤਾ, ਸਮਝ ਨਹੀਂ ਆਈ ਸਾਨੂੰ। ਕੋਈ SIT ਵੀ ਅੰਮ੍ਰਿਤਸਰ ਦੇ ਵਿੱਚ ਹੈ ਤੇ ਰਿਕਾਰਡ ਵੀ ਅੰਮ੍ਰਿਤਸਰ ਦੇ ਵਿੱਚ, ਤੇ ਚੰਡੀਗੜ੍ਹ ਕਾਹਦੇ ਵਾਸਤੇ ਲੈ ਕੇ ਗਏ ਸਮਝ ਨਹੀਂ ਆਉਂਦੀ, ਕਿਉਂਕਿ ਗੁਰੂ ਦੀ ਗੋਲਕ ਚੋਂ ਪੈਸੇ ਖਰਚ ਹੋਣੇ ਆ, ਪੈਟਰੋਲ ਤੇ ਡੀਜ਼ਲ ਦੀ ਕਿਹੜੀ ਆਪਣੀ ਜੇਬ ਚੋਂ ਖਰਚ ਹੋਣੇ, ਕੀ ਫਰਕ ਪੈਂਦਾ ਉੱਥੇ? ਜੇ ਲੁੱਟੀ ਜਾਊਗੀ ਗੁਰੂ ਦੀ ਗੋਲਕ ਲੁੱਟੀ ਜਾਊਗੀ, ਇਹਨਾਂ ਦੀ ਜੇਬ ਚੋਂ ਕੁਛ ਨਹੀਂ ਜਾਣਾ।
ਜੀ।
ਥੁੱਕ ਕੇ ਚੱਟਣ ਵਾਲੇ ਪ੍ਰਧਾਨ ਨੇ ਕਿਹਾ ਸੀ ਵੀ ਮੈਂ ਆਪਣੀ ਗੱਡੀ ਵਰਤੂੰਗਾ, ਅੱਜ ਨਾ ਆਪਣੀ ਗੱਡੀ ਹੈ ਤੇ ਨਾ ਆਪਣਾ ਪੈਟਰੋਲ, ਸਭ ਕੁਝ ਐਸਜੀਪੀਸੀ ਦਾ ਵਾ। ਚਲੋ ਖੈਰ ਉਹਦੀ ਮਰਜ਼ੀ ਉਹ ਤੇ। ਹੁਣ SIT ਨੇ ਜਦੋਂ ਕੱਲ ਗਈ ਨੇ ਤਿੰਨ ਘੰਟੇ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇਹ ਬਕਾਇਦਾ ਤੌਰ ਤੇ ਉੱਥੇ ਟੀਮ ਰਹੀ ਆ। ਤੇਰਾਂ ਜਨਵਰੀ ਨੂੰ ਜਿਹੜੇ ਗੁਰਬੰਸ ਸਿੰਘ ਐਸਪੀ ਸੀ ਉਹ ਗਏ ਸੀ, ਤੇ ਕੱਲ ਜਗਤਪ੍ਰੀਤ ਸਿੰਘ ਜਿਹੜੇ ਐਸਐਸਪੀ ਇਹ SIT ਦੇ ਮੁਖੀ ਨੇ ਉਹ ਆਪ ਗਏ ਸੀਗੇ। ਆਪਣਾ ਇੱਕ ਪ੍ਰਿੰਟਰ ਫੋਟੋਸਟੇਟ ਮਸ਼ੀਨ ਨਾਲ ਲੈ ਕੇ ਗਏ ਸੀਗੇ ਵੀ ਜੇ ਕਿਤੇ ਕੋਈ ਪ੍ਰਿੰਟ ਪ੍ਰਿੰਟ ਕੱਢਣਾ ਪਿਆ ਜਾਂ ਕਿਤੇ ਕੋਈ ਆਪਣੀ ਫੋਟੋ ਸਟੇਟ ਕਰਨੀ ਪਈ ਉਹ ਕਰ ਦਾਂਗੇ ਅਸੀਂ।
ਜੀ।
ਉੱਥੇ ਜਿਹੜੀ ਲੋੜ ਮੁਤਾਬਕ ਉਹਨਾਂ ਆਪਣੀ ਫੋਟੋ ਸਟੇਟ ਵੀ ਕੀਤੀ ਹੈ, ਸਭ ਕੁਝ ਕੀਤੀ ਹੈ, ਤੇ ਰਿਕਾਰਡ ਉਹਨਾਂ ਉਹਨਾਂ ਕੋਲ ਲੈ ਲਿਆ, ਇੱਕ ਕਾਲੇ ਬੈਗ 'ਚ ਭਰ ਕੇ ਰਿਕਾਰਡ ਲੈ ਕੇ ਆਏ ਨੇ। ਤੇ ਕੱਲ੍ਹ ਹੀ ਉਹਨਾਂ ਨੇ ਕਿਹਾ ਸੀ ਜਗਤਪ੍ਰੀਤ ਸਿੰਘ ਹੋਰਾਂ ਨੇ ਵੀ ਅਸੀਂ ਜਾ ਕੇ ਹੁਣ ਚੈੱਕ ਕਰਾਂਗੇ, ਇਹਦੀ ਛਾਣਬੀਣ ਕਰਾਂਗੇ।
ਜੇ ਉਹਦੇ ਵਿੱਚ ਸਾਨੂੰ ਹੋਰ ਰਿਕਾਰਡ ਦੀ ਲੋੜ ਹੋਈ ਅਸੀਂ ਫਿਰ ਮੰਗ ਕਰਾਂਗੇ ਐਸਜੀਪੀਸੀ ਕੋਲੋਂ। ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਵੀ ਕਹਿ ਦਿੱਤਾ ਕਿ ਅਸੀਂ ਰਿਕਾਰਡ ਦੇ ਦਿੱਤਾ ਉਹਨਾਂ ਦੀ ਮੰਗ ਦੇ ਮੁਤਾਬਕ, ਜੇ ਹੋਰ ਕੋਈ ਚਾਹੁਣਗੇ ਤਾਂ ਅਸੀਂ ਸਹਿਯੋਗ ਕਰਨ ਲਈ ਤਿਆਰ ਹਾਂ। ਕਿਉਂ ਅਕਾਲ ਤਖਤ ਦੇ ਜਥੇਦਾਰ ਦਾ ਹੁਕਮ ਆ ਤੇ ਪ੍ਰਧਾਨ ਸਾਹਿਬ ਜਥੇਦਾਰਾਂ ਦੀ ਤੋਹੀਨ ਵੀ ਤੁਸੀਂ ਕਰਦੇ ਹੋ, ਉਹਨਾਂ ਤੇ ਇਲਜ਼ਾਮ ਵੀ ਕਰੈਕਟਰਲੈਸ ਦੇ ਤੁਸੀਂ ਲਾਉਂਦੇ ਹੋ, ਉਹਨਾਂ ਨੂੰ ਲੰਮੀਆਂ ਛੁੱਟੀਆਂ ਵੀ ਤੁਸੀਂ ਭੇਜਦੇ ਹੋ। ਉਦੋਂ ਜਥੇਦਾਰਾਂ ਦਾ ਸਤਿਕਾਰ ਪਤਾ ਨਹੀਂ ਕਿੱਥੇ ਕਿਹੜਾ ਕਾ ਚੱਲ ਚੱਲ ਜਾਂਦਾ ਵਾ। ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਇਹਨਾਂ ਨੇ ਕੀਤਾ ਸੀ ਕੱਲ੍ਹ ਤੇ ਜਿਹੜਾ ਸੀ ਉਹਨਾਂ ਨੇ ਰਿਕਾਰਡ ਲਿਆ ਤੇ ਨਾਲ ਹੀ ਚਾਲੀ ਵਿਅਕਤੀਆਂ ਨੂੰ, ਜਿਹਦੇ ਵਿੱਚ ਇਹਨਾਂ ਦੇ ਛੇ ਮੁਲਾਜ਼ਮ ਇਸ ਵੇਲੇ ਨੌਕਰੀ ਕਰ ਰਹੇ ਨੇ ਤੇ ਬਾਕੀ ਜਿਹੜੇ ਨੇ ਚੌਂਤੀ ਕੋਈ ਰਿਟਾਇਰ ਹੋ ਚੁੱਕਾ ਤਾਂ ਜੋ ਕਿ ਬਾਹਰ ਦਾ ਮੁਲਾਜ਼ਮ ਉਹਨਾਂ ਜਾਂ ਐਸ ਜਿਹੜੇ ਸਿੱਟ ਦੇ ਨੇ ਉਹਨਾਂ ਦੀ ਜਿਹੜੀ ਸਿੱਟ ਬਣਾਈਆਂ ਸੀ ਉਹਨਾਂ ਨੂੰ ਮੈਂਬਰ ਵੀ ਇੱਥੋਂ ਹੋ ਸਕਦੇ ਨੇ। ਇਹਦੇ ਵਿੱਚ ਅੱਜ ਦੇ ਬਿਆਨ ਕਲਮਬੰਦ ਕਰਾਉਣ ਗਏ ਨੇ ਇੱਕ ਮੈਨੇਜਰ ਰਜਿੰਦਰ ਸਿੰਘ ਰੂਬੀ ਨੇ, ਇਹ ਮੁਲਾਜ਼ਮ ਨੇ ਦਰਬਾਰ ਸਾਹਿਬ ਦੇ, ਇੱਕ ਮਲਕੀਤ ਸਿੰਘ ਬਹਿੜਵਾਲ, ਇੱਕ ਸਿਮਰਨਜੀਤ ਸਿੰਘ, ਹਰਪ੍ਰੀਤ ਸਿੰਘ ਹਰ ਹਰਪ੍ਰੀਤ ਸਿੰਘ, ਫਿਰ ਪੰਜਾਬ ਸਿੰਘ ਤੇ ਫਿਰ ਅਮਰਜੀਤ ਸਿੰਘ। ਇਹ ਸਾਰੇ ਗਏ ਨੇ ਜੀ ਅੱਜ ਬਿਆਨ ਕਲਮਬੰਦ ਕਰਾਉਣੇ। ਜਦੋਂ ਮੇਰੀ ਗੱਲ ਹੋਈ ਸੀ ਕਹਿੰਦੇ ਜੀ ਬੈਠੇ ਅਸੀਂ ਬਿਆਨ ਨੂੰ ਵੇਟ ਕਰ ਰਹੇ ਹਾਂ ਆਪਣੀ ਸੀ ਕਦੋਂ ਸਾਡੇ ਬਿਆਨ ਕਲਮਬੰਦ ਕਰਦੇ ਨੇ। ਇਸ ਕਰਕੇ ਉਹਨਾਂ ਨੇ ਆਪਣੀ ਪ੍ਰਕਿਰਿਆ ਸ਼ੁਰੂ ਕਰਤੀ ਜੰਗੀ ਪੱਧਰ ਦੇ ਉੱਤੇ ਤੇ ਹੁਣ ਉਹ ਲੋਕ ਵੀ ਆਉਣਗੇ ਜਿਨ੍ਹਾਂ ਨੇ ਪਰਚੀਆਂ ਪਾੜੀਆਂ ਨੇ। ਜਿਹੜੀ ਅਸੀਂ ਅੱਗੇ ਗੱਲ ਕੀਤੀ ਸੀ ਇੱਕ ਬੰਦੇ ਦੀ ਡੈਰੀ, ਉਹ ਨਾਂ ਭੁੱਲ ਗਿਆ ਮੁੰਡੇ ਦਾ ਮੈਨੂੰ, ਡਰਾਈਵਰ ਆ ਉਹ, ਡੈਰੀ ਉਹਦੀ, ਉਹ ਡੈਰੀ ਵੀ ਆਏਗੀ, ਜਿਹੜੇ ਡਿਸਮਿਸ ਕੀਤੇ ਉਹ ਵੀ ਬੰਦੇ ਆਉਣਗੇ। ਅੱਜ ਮੇਰੇ ਕੋਲ ਹੁਣ ਤੱਕ ਖਬਰ ਨਹੀਂ ਹੈਗੀ ਵੀ ਤੀਹ ਤਰੀਕ ਨੂੰ ਅੱਜ ਹਾਈ ਕੋਰਟ ਵਿੱਚ ਤਰੀਕ ਵੀ ਸੀਗੀ ਸੀ, ਉਹਨਾਂ ਦੀ ਬੇਲ ਹੋਈ ਆ ਜਾਂ ਨਹੀਂ ਹੋਈ, ਜਿਨ੍ਹਾਂ ਨੇ ਐਂਟੀਸਪੇਟਰੀ ਬੇਲ ਲਾਈ ਸੀ ਆਪਣੀ ਪੰਜ ਛੇ ਬੰਦਿਆਂ ਨੇ। ਲੇਕਿਨ ਕੱਲ੍ਹ ਜਿਹੜੇ ਜੁਝਾਰ ਸਿੰਘ ਤੇ ਬਕਾਇਦਾ ਤੌਰ ਤੇ ਪਰਮਦੀਪ ਸਿੰਘ ਫਿਰ ਇੱਥੇ ਪੇਸ਼ੀ ਭੁਗਤ ਗਏ, ਜਿਹੜੀ ਉਹਨਾਂ ਹੋਰ ਪੁੱਛਗਿੱਛ ਕਰਨੀ ਸੀ ਉਹਨਾਂ ਤੋਂ ਕੋਈ ਕੀਤੀ ਹੈ ਵੀ ਜੰਗੀ ਪੱਧਰ ਤੇ ਇਹ ਕੰਮ ਸ਼ੁਰੂ ਹੋ ਗਿਆ ਹੁਣ ਤਿੰਨ ਸੌ ਅਠਾਈ ਸਰੂਪਾਂ ਦਾ। ਇੱਕ ਬ੍ਰੇਕ ਲੱਗੀ ਸੀ ਜਿਹੜੇ ਨਾਭ ਕਮਲ ਰਾਜਾ ਸਾਹਿਬ ਦੇ ਦਰਬਾਰ ਜਾਣ ਤੋਂ ਬਾਅਦ ਇੱਕ ਬ੍ਰੇਕ ਲੱਗੀ ਸੀ ਥੋੜੀ ਜਿਹੀ, ਲੇਕਿਨ ਲੱਗਦਾ ਹੁਣ ਫਿਰ ਕੰਮ ਜਿਹੜਾ ਵਾ ਸ਼ੁਰੂ ਕਰਤਾ। ਚਾਲੀ ਬੰਦਿਆਂ ਦੇ ਵਿੱਚੋਂ ਛੇ ਬੰਦੇ ਆਪਣੇ ਬਿਆਨ ਕਲਮਬੰਦ ਗੱਲ ਕਰਾ ਕੇ ਆਏ ਨੇ ਤੇ ਬਾਕੀ ਚੌਂਤੀ ਬੰਦੇ ਉਹ ਨੇ ਜਿਨ੍ਹਾਂ ਦੇ ਵਿੱਚ ਕੋਈ ਮੈਂਬਰ ਵੀ ਹੋ ਸਕਦੇ ਨੇ, ਸਾਬਕਾ ਮੁਲਾਜ਼ਮ ਵੀ ਹੋਣਗੇ, ਕਈ ਪ੍ਰਕਾਰ ਦੇ ਬੰਦੇ ਸ਼ਾਮਲ ਹੋਣਗੇ। ਉਹਨਾਂ ਚੋਂ ਅਜੇ ਕੋਈ ਨਹੀਂ ਗਿਆ, ਸਿਰਫ ਇਹ ਛੇ ਬੰਦੇ ਗਏ ਨੇ ਜੀ।
ਬਿਲਕੁਲ, ਪਰਤਾਂ ਖੁੱਲਣਗੀਆਂ, ਹੁਣ ਖੁਲਾਸੇ ਹੋਣਗੇ, ਹੁਣ ਜਾਂਚ ਜਿਹੜੀ ਹੋਰ ਤੇਜ਼ ਹੋ ਗਈ ਹੈ। ਦੇਖੋ ਐਂਡ ਤੇ ਕੀ ਫੈਸਲਾ ਆਉਂਦਾ, ਕੀ ਨਤੀਜਾ ਨਿਕਲ ਕੇ ਆਉਂਦਾ, ਕੌਣ ਕੌਣ ਕਿਸ ਕਿਸ ਦਾ ਨਾਮ ਇਸ ਦੇ ਵਿੱਚ ਸ਼ਾਮਲ ਹੋਰ ਆਵੇਗਾ। ਪਰ ਸਾਹਿਬ, ਪੰਜਾਬ ਪੁਲਿਸ ਦੇ ਵੱਲੋਂ ਹੁਣ ਆਪਰੇਸ਼ਨ ਕਾਟ ਸ਼ੁਰੂ ਕੀਤਾ ਗਿਆ। ਪਹਿਲਾਂ ਗੈਂਗਸਟਰ ਦੇ ਬਾਹਰ ਮੁਹਿੰਮ ਚੱਲੀ, ਬਹੱਤਰ ਘੰਟੇ ਗੈਂਗਸਟਰ ਦੇ ਐਨਕਾਊਂਟਰ ਹੋਏ, ਛਾਪੇਮਾਰੀਆਂ ਹੋਈਆਂ, ਕਾਫੀ ਗ੍ਰਿਫਤਾਰੀਆਂ ਵੀ ਹੋਈਆਂ, ਤੇ ਹੁਣ ਗੈਂਗਸਟਰਾਂ ਦੇ ਪਰਿਵਾਰ ਵੀ ਪੰਜਾਬ ਪੁਲਿਸ ਦੇ ਰਡਾਰ ਤੇ ਆ ਗਏ ਨੇ। ਕੀ ਲੱਗਦਾ ਕਿ ਗੈਂਗਸਟਰ ਤਾਂ ਫਰਾਰ ਨੇ, ਜਿਹੜੇ ਵਾਰਦਾਤਾਂ ਕਰਦੇ ਨੇ ਜਾਂ ਕਰਵਾਉਂਦੇ ਨੇ ਫੋਨਾਂ ਤੇ, ਉਹ ਤਾਂ ਫਰਾਰ ਨੇ, ਇਸ ਹਿਸਾਬ ਦੇ ਨਾਲ ਪਰਿਵਾਰ ਨੂੰ ਚੱਕਣਾ, ਪਰਿਵਾਰਕ ਮੈਂਬਰਾਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਤੰਗ ਕਰਨਾ ਕਿੰਨਾ ਕੁ ਸਹੀ ਲੱਗਦਾ ਹੈ? ਤੇ ਕੀ ਹੋਰ ਵੀ ਕਿਸੇ ਪਾਸੇ ਇੱਦਾਂ ਦਾ ਜਾਂ ਫਿਰ ਸਾਡੀ ਪੰਜਾਬ ਪੁਲਿਸ ਹੀ ਇਹ ਨੀਤੀ ਅਪਣਾਉਂਦੀ ਹੈ?
ਜਿਹੜਾ ਸਾਡਾ ਨੱਬੇ ਦਾ ਦਹਾਕਾ ਸੀ ਨਾ, ਤਰਿਆਸੀ ਤੋਂ ਲੈ ਕੇ ਅੱਸੀ ਤੋਂ ਲੈ ਕੇ ਤੇ ਪਚਾਸੀ ਤੱਕ, ਪਚਾਨਵੇਂ ਤੱਕ, ਪੰਦਰਾਂ ਸਾਲ ਜਿਹੜਾ ਪੰਜਾਬ ਨੇ ਸੰਤਾਪ ਹੋ ਗਿਆ ਸੀ, ਉਸ ਪਾਸੇ ਫਿਰ ਜਾ ਰਹੇ। ਮੈਂ ਅੱਗੇ ਵੀ ਗੱਲ ਕੀਤੀ ਸੀ ਵੀ ਜਿਹੜਾ ਦਾਊਦ ਆ, ਇੱਕ ਅੱਤਵਾਦੀ, ਵੱਖਵਾਦੀ ਲੈ ਜੋ ਮਰਜ਼ੀ ਲੈ ਲਓ ਤੁਸੀਂ, ਦਾਊਦ ਹੋਰਾਂ ਨੇ ਬਲਾਸਟ ਕਿਉਂ ਸ਼ੁਰੂ ਕੀਤੇ ਸੀ ਬੰਬੇ ਦੇ ਵਿੱਚ? ਮਹਾਰਾਸ਼ਟਰ 'ਚ ਬਲਾਸਟ ਉਦੋਂ ਸ਼ੁਰੂ ਕੀਤੇ ਜਦੋਂ ਮੁਸਲਮਾਨਾਂ ਦੇ ਪਰਿਵਾਰਾਂ ਨੂੰ ਇਹਨਾਂ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ। ਜਿਹੜੇ ਕਿ ਮਾੜੇ ਮੋਟੇ ਭਗੌੜੇ ਸੀ, ਉਹਨਾਂ ਦੇ ਪਰਿਵਾਰਾਂ ਨੂੰ ਲਿਆ ਕੇ ਤਸੀਹੇ ਦੇਣੀ ਸ਼ੁਰੂ ਕਰਤੇ, ਉਹਨਾਂ ਫਿਰ ਬਲਾਸਟ ਸ਼ੁਰੂ ਕਰਤੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਚੁੱਕਣਾ ਸ਼ੁਰੂ ਕਰਤਾ। ਪੁਲਿਸ ਨੂੰ ਫਿਕਰ ਪੈ ਗਿਆ ਵੀ ਇੱਦਾਂ ਦੇ ਅਸੀਂ ਮਾਰੇ ਜਾਵਾਂਗੇ। ਫਿਰ ਇਹਨਾਂ ਤੇ ਸਮਝੌਤਾ ਇੱਕ ਹੋ ਗਿਆ, ਭਾਈ ਤੁਹਾਡੀ ਸਾਡੀ ਟੱਕਰ ਸਿੱਧੀ ਹੈ, ਨਾ ਤੁਸੀਂ ਸਾਡੇ ਪਰਿਵਾਰਾਂ ਨੂੰ ਕੁਝ ਕਹੋ, ਨਾ ਅਸੀਂ ਤੁਹਾਡੇ ਪਰਿਵਾਰਾਂ ਨੂੰ ਕਹੀਏ। ਇਹ ਜਿਹੜੇ ਪੰਦਰਾਂ ਸਾਲ ਆ ਪੰਜਾਬ ਦੇ ਵਿੱਚ ਪੁਲਿਸ ਨੇ ਆਪਣੀਆਂ ਮਨਮਾਨੀਆਂ ਰੱਜ ਕੇ ਕੀਤੀਆਂ, ਰੱਜ ਕੇ ਕੀਤੀਆਂ। ਕਿਸੇ ਵੇਲੇ ਐਸਐਸਪੀ ਦੀ ਸੀਆਰ ਲਿਖਣ ਵਾਸਤੇ ਜਿਹੜਾ ਸੀ ਉਹ ਡੀਸੀ ਕੋਲ ਅਧਿਕਾਰ ਹੁੰਦਾ ਸੀ, ਉਹ ਵੀ ਖੋਹ ਲਿਆ ਗਿਆ। ਇੰਨੀਆਂ ਕੁ ਮਨਮਾਨੀਆਂ ਕੀਤੀਆਂ ਵੀ ਜਿਹਨੂੰ ਮਰਜ਼ੀ ਚੁੱਕੋ, ਜਿਹਨੂੰ ਮਰਜ਼ੀ ਮਾਰ ਦਿਓ, ਜਿਹਨੂੰ ਮਰਜ਼ੀ ਵੱਢ ਦਿਓ, ਜਿਹਨੂੰ ਮਰਜ਼ੀ ਦਰਿਆ ਸੁੱਟ ਦਿਓ, ਜਿਹਨੂੰ ਮਰਜ਼ੀ ਨਹਿਰ ਸੁੱਟ ਦਿਓ। ਰਾਜਸਥਾਨ ਦੇ ਜਿਹੜੇ ਚੀਫ ਸੈਕਟਰੀ ਸੀ, ਸਾਡੇ ਪੰਜਾਬ ਦੇ ਚੀਫ ਸੈਕਟਰੀ ਨੂੰ ਚਿੱਠੀ ਲਿਖਦੇ ਵੀ ਤੁਸੀਂ ਕਰ ਕੀ ਰਹੇ ਹੋ, ਤੁਹਾਡੇ ਵਾਲੇ ਪਾਸਿਓਂ ਜਿਹੜੀ ਰਾਜਸਥਾਨ ਨੂੰ ਨਹਿਰ ਆਉਂਦੀ ਉਹ 'ਚ ਲਾਸ਼ਾਂ ਵੀ ਆ ਰਹੀਆਂ ਤੇ ਲਾਲ ਪਾਣੀ ਆ ਰਿਹਾ, ਲਾਲ ਪਾਣੀ। ਇੰਨੀਆਂ ਲਾਸ਼ਾਂ ਰੋੜੀਆਂ ਨਾ ਲੋਕਾਂ ਨੇ ਮਾਰ ਮਾਰ ਕੇ ਉੱਥੇ। ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਲਾਪਤਾ ਨੇ, ਉਹ ਮਾਵਾਂ ਅੱਜ ਵੀ ਭਾਲਦੀਆਂ ਫਿਰਦੀਆਂ ਤੇ ਕਈ ਭਾਲਦੀਆਂ ਭਾਲਦੀਆਂ ਇਸ ਦੁਨੀਆ ਤੋਂ ਚਲੇ ਗਈਆਂ ਨੇ। ਪਹਿਲਾਂ ਇਹਨਾਂ ਨੂੰ ਇੱਕ ਲਾਇਸੈਂਸ ਦਿੱਤਾ ਵੀ ਤੁਸੀਂ ਜਿਹਨੂੰ ਮਰਜ਼ੀ ਚੁੱਕ ਕੇ ਨਸ਼ਿਆਂ ਦੇ ਵਿੱਚ ਅੰਦਰ ਸੁੱਟ ਦਿਓ। ਇੱਕ ਪੁਲਿਸ ਅਫਸਰ ਨਾਲ ਮੇਰੀ ਗੱਲ ਹੋਈ, ਕਹਿੰਦਾ ਕੀ ਕਰੀਏ, ਕਿਹੜੇ ਖੂਹ 'ਚ ਪੈ ਜਾਈਏ ਅਸੀਂ।
ਜੀ।
ਹਰ ਥਾਣੇ ਨੂੰ ਕਿਹਾ ਗਿਆ ਵੀ ਰੋਜ਼ ਤੁਸੀਂ ਇੱਕ ਨਸ਼ੇ ਦਾ ਪਰਚਾ ਦੇਣਾ ਹੀ ਦੇਣਾ।
ਅੰਮ੍ਰਿਤਸਰ ਦੇ ਛੇਹਰਟਾ ਥਾਣਾ ਵਾ, ਕੱਲ੍ਹ ਇੱਕ ਇਕੱਠੇ ਮੁੰਡੇ ਬੈਠੇ ਸੀਗੇ ਸੱਥ ਦੇ ਵਿੱਚ, ਗੱਲਾਂ ਬਾਤਾਂ ਕਰਦੇ ਸੀ, ਉੱਥੋਂ ਚੁੱਕ ਕੇ ਗੱਡੀ 'ਚ ਪਾ ਕੇ ਲੈ ਆਏ। ਕਹਿੰਦੇ ਨਸ਼ੇ ਵੇਚਦੇ ਨੇ ਜੀ। ਕੋਈ ਨਸ਼ਾ ਨਹੀਂ ਫੜਿਆ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੈਂ ਡੀਐਸਪੀ ਨੂੰ ਫੋਨ ਕੀਤਾ, ਸ਼ਿਵਦਰਸ਼ਨ ਸਿੰਘ, ਉਹ ਕਹਿੰਦਾ ਜੀ ਇਹ ਨਸ਼ੇ ਵੇਚਦੇ ਸੀ, ਮੈਂ ਆਪ ਫੜ ਕੇ ਲਿਆਂਦੇ ਆ। ਤੇ ਆਪ ਪਿੰਡ ਗਿਆ ਹੀ ਨਹੀਂ ਉੱਥੇ, ਥਾਣੇਦਾਰ ਭੇਜਿਆ ਭੱਗ ਲਿਆ। ਮਤਲਬ ਕਹਿਣ ਤੋਂ ਭਾਵ ਵੀ ਜਿਹੜਾ ਕੋਈ ਪੈਸੇ ਦਿਓ ਛੱਡ ਦਿਆਂਗੇ, ਜਿਹੜਾ ਨਹੀਂ ਦਿਓ ਧੱਕ ਦਿਆਂਗੇ। ਅਮਨਦੀਪ ਕੌਰ ਇੱਥੇ ਇੱਕ ਇੰਸਪੈਕਟਰ, ਉਹਦੀ ਇੱਕ ਸਾਡੇ ਕੋਲ ਸ਼ਿਕਾਇਤ ਆਈ, ਇੱਕ ਗਰੀਬ ਪਰਿਵਾਰ ਦੀ ਲੇਡੀ ਨੂੰ ਚੁੱਕਿਆ ਤੇ ਪਹਿਲਾਂ ਤੋਂ ਉਹਦੀ ਤੌਣੀ ਪੂਰੀ ਲਾਈ ਜਾ। ਤੇ ਮੈਂ ਡੀਸੀਪੀ ਨੂੰ ਫੋਨ ਕੀਤਾ, ਡੀਸੀਪੀ ਕਹਿੰਦਾ ਨਸ਼ਿਆਂ ਦਾ ਮਾਮਲਾ ਜੀ ਅਸੀਂ ਕੁਛ ਨਹੀਂ ਕਰ ਸਕਦੇ। ਤੇ ਬਾਅਦ ਚ ਉਹਨੂੰ ਵੀਹ ਹਜ਼ਾਰ ਰੁਪਏ ਦੀ ਲੈ ਕੇ ਛੱਡ ਦਿੱਤਾ। ਤੇ ਉਹ ਕਹਿੰਦੇ ਪਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੀ ਉਹ ਕਮਾਊ ਧੀ ਆ। ਅਜੇ ਅੱਗੇ ਕਮਾਊ ਪੁੱਤ ਹੁੰਦੇ ਸੀ, ਹੁਣ ਕਮਾਊ ਧੀ ਆ। ਇਹ ਹੁਣ ਪਤਾ ਨਹੀਂ ਸੱਚ ਕੀ ਹੈ ਝੂਠ ਕੀ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਜੋ ਸਾਡੇ ਕੋਲ ਗੱਲਾਂ ਆਉਂਦੀਆਂ ਨੇ ਲੋਕਾਂ ਦੀਆਂ, ਲੋਕ ਪਿੱਟ ਰਹੇ ਨੇ ਵੀ ਸਾਡੇ ਬੱਚੇ ਨੇ ਨਸ਼ਾ ਨਾ ਕਦੀ ਖਾਧਾ ਨਾ ਵੇਚਿਆ ਨਾ ਗੱਲ, ਸਾਡੇ ਬੰਦੇ ਬੱਚੇ ਨੇ ਨਸ਼ਾ ਪਾਤਾ।
ਉਹੀ ਨਾ, ਜਿਹੜੇ ਕਰਦੇ ਨੇ ਉਹ ਹੱਥ ਨਹੀਂ ਆਉਂਦੇ।
ਇੱਥੋਂ ਤੱਕ ਉਹ ਪੁਲਿਸ ਵਾਲੇ ਜਿਹੜੇ ਚੰਗੇ ਪੁਲਿਸ ਵਾਲੇ ਇਮਾਨਦਾਰ, ਉਹ ਦੁਖੀ ਨੇ, ਭਾਈ ਅਸੀਂ ਕੀ ਕਰੀਏ? ਉਹ ਕਹਿੰਦੇ ਫਿਰ ਪੁਲਿਸ ਵਾਲੇ ਕਰਦੇ ਕੀ ਨੇ, ਕੋਈ ਮੁੰਡਾ ਚੁੱਕਦੇ ਨੇ ਜਿਹਦੇ ਤੇ ਕੋਈ ਪੁਰਾਣਾ ਕੋਈ ਸੱਤ ਇਕਵੰਜਾ ਦਾ ਕੇਸ ਆ ਜਾਂ ਕੋਈ ਦੂਸਰਾ ਕੇਸ ਆ, ਉਹਨੂੰ ਚੁੱਕ ਕੇ ਥਾਣੇ ਲੈ ਆਉਂਦੇ ਨੇ। ਥਾਣਿਓਂ ਮੁੜ ਕੇ ਇੱਕ ਕਾਂ ਜਗ੍ਹਾ ਤੇ ਖੜ ਕੇ ਉਹਦੀ ਜੇਬ ਦੇ ਵਿੱਚ ਕੋਈ ਜਿਹੜੇ ਆ ਨਸ਼ੀਲੇ ਕੈਪਸੂਲ ਪਾ ਦਿੰਦੇ, ਜਿਹਦੇ ਕੋਈ ਕੈਪਸੂਲ ਫੜੇ ਗਏ। ਇਹ ਆ ਗੋਰਖ ਧੰਦਾ, ਜਿਹੜਾ ਪੈਸੇ ਦੇ ਗਿਆ ਘਰ ਨੂੰ, ਜਿਹੜਾ ਨਹੀਂ ਦਿੰਦਾ ਤੇ ਉਹਨੂੰ ਠੋਕ ਦਿਓ ਤੁਸੀਂ। ਤੇ ਮੁੜ ਕੇ ਨੌਜਵਾਨਾਂ ਨੇ ਉਦੋਂ ਵੀ ਇਹ ਕੁਝ ਹੋਇਆ ਸੀ ਤੇ ਫਿਰ ਲੋਕਾਂ ਨੇ ਨੌਜਵਾਨਾਂ ਹਥਿਆਰ ਚੁੱਕੇ ਸੀ ਤੇ ਪੰਜਾਬ ਪੰਦਰਾਂ ਸਾਲ ਜਿਹੜਾ ਸੀ ਸਾਡਾ ਅੱਤਵਾਦੀ ਭੱਠੀ 'ਚ ਰਿਹਾ ਸੀਗਾ। ਹੁਣ ਫਿਰ ਉਹੀ ਹਾਲ ਸ਼ੁਰੂ ਕਰਤਾ ਹੈ ਸਰਕਾਰ ਨੇ। ਅਸੀਂ ਸੋਚਦੇ ਵੀ ਜਿਹੜਾ ਬੰਦਾ ਗਲਤ ਆ, ਤੁਸੀਂ ਸਪਲਾਈ ਨਾਲ ਸਪਲਾਈ ਲਾਈਨ ਨਸ਼ਿਆਂ ਦੀ ਕੋਈ ਨਹੀਂ ਕੱਟਦੇ ਤੁਸੀਂ। ਹੁਣ ਤੇ ਕਿਹ ਦੱਸ ਦਿਓ ਵੀ ਨਸ਼ਿਆਂ ਦੇ ਕਿੰਨੇ ਵੱਡੇ ਵਪਾਰੀ ਤੁਸੀਂ ਜੇਲ੍ਹ ਸੁੱਟੇ ਨੇ। ਹੁਣ ਗੈਂਗਸਟਰਾਂ ਦੀ ਗੱਲ ਕਰ ਲਓ, ਗੋਲਡੀ ਬਰਾੜ ਵਿਦੇਸ਼ 'ਚ ਬੈਠਾ। ਹੁਣ ਜਿਹੜਾ ਇੱਕ ਸਤਨਾਮ ਸਿੰਘ ਆ, ਜਿਹਨੂੰ ਬਕਾਇਦਾ ਤੌਰ ਤੇ ਫਿਰੌਤੀ ਦੀ ਕਾਲ ਆਉਂਦੀ, ਪਹਿਲਾਂ ਉਹ ਗੌਰ ਨਹੀਂ ਕਰਦਾ, ਫਿਰ ਕਾਲ ਆਉਂਦੀ ਗੌਰ ਨਹੀਂ ਕਰਦਾ, ਫਿਰ ਜਦੋਂ ਸਖਤੀ ਨਾਲ ਕਾਲ ਆਉਂਦੀ ਆ ਫਿਰ ਉਹ ਆਪਣੇ ਘਰ ਗਲਦਾ ਤੇ ਆਪਣੇ ਭਰਾ ਨੂੰ ਜਿਹੜਾ ਲੈ ਕੇ ਤੇ ਥਾਣੇ ਜਾਂਦਾ ਤੇ ਸਦਰ ਫਿਰੋਜ਼ਪੁਰ ਚ ਆਪਣਾ ਪਰਚਾ ਦਰਜ ਕਰਾਉਂਦਾ, ਕੋਈ ਕਾਰਵਾਈ ਨਹੀਂ ਹੁੰਦੀ। ਹੁਣ ਜਦੋਂ ਕਾਰਵਾਈ ਕਰਨੀ ਹੈ ਤੇ ਇੱਕ ਉਹਦੇ ਕੋਲ ਬਿਆਨ ਲਿਖ ਕੇ ਲੈ ਲਿਆ, ਤੂੰ ਲਿਖ ਦੇ ਵੀ ਗੋਲਡੀ ਬਰਾੜ ਦਾ ਪਿਓ ਜਿਹੜਾ ਪੁਲਿਸ ਤੋਂ ਬਰਖਾਸਤ ਕੀਤਾ ਮੁਲਾਜ਼ਮ, ਇਹਦਾ ਕੋਈ ਸੋਰਸ ਹੋਰ ਨਹੀਂ ਹੈਗਾ ਤੇ ਕਮਾਈ ਦਾ, ਤੇ ਇਹ ਸਿਰਫ ਫਿਰੌਤੀਆਂ ਦੇ ਪੈਸੇ ਦੀ ਗੁਜ਼ਾਰਾ ਕਰਦੇ ਆ।
ਜੀ।
ਉਹਨਾਂ ਨੂੰ ਬਕਾਇਦਾ ਤੌਰ ਤੇ ਚੁੱਕ ਲਿਆ ਅੰਮ੍ਰਿਤਸਰ ਤੋਂ, ਜਾ ਕੇ ਪੇਸ਼ ਕੀਤਾ ਅਦਾਲਤ, ਤਿੰਨ ਦਿਨ ਦਾ ਰਿਮਾਂਡ ਮਿਲ ਗਿਆ। ਗੋਲਡੀ ਬਰਾੜ ਨੇ ਧਮਕੀ ਦੇਤੀ। ਮੈਂ ਸੋਚਦਾ ਵੀ ਪੰਜਾਬ ਨੂੰ ਅੱਤਵਾਦੀ ਭੱਠੀ 'ਚ ਨਾ ਝੋਕੋ, ਪੰਜਾਬ ਨੂੰ ਬਰਬਾਦ ਕਰਨ ਵਾਲੇ ਪਾਸੇ ਨਾ ਤੁਰੋ। ਪੰਜਾਬ ਜਿਹੜਾ ਅੱਗੇ ਹੀ ਹਵਾ ਤੇ ਲਟਕਿਆ ਪਿਆ ਜੀ, ਪੰਜਾਬ ਦੇ ਪੱਲੇ ਕੁਛ ਨਹੀਂ, ਚਾਰ ਲੱਖ ਕਰੋੜ ਦੇ ਉੱਤੋਂ ਵੱਧ ਤੁਹਾਡਾ ਕਰਜ਼ਾ ਹੋ ਚੁੱਕਾ ਪੰਜਾਬ ਦੇ ਉੱਤੇ, ਤੇ ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਨੇ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਜਾਪਾਨ ਦੀਆਂ ਕੰਪਨੀਆਂ ਨੂੰ ਮਿਲ ਕੇ ਉਹ ਪੰਜਾਬ 'ਚ ਇਨਵੈਸਟਮੈਂਟ ਕਰਨਗੇ, ਖੇਹ ਤੇ ਸੁਆਹ ਕਰਨਗੇ। ਅਸੀਂ ਦੱਖਣੀ ਕੋਰੀਆ 'ਚ ਗਏ, ਉਹ ਇਨਵੈਸਟਮੈਂਟ ਕਰਨਗੇ, ਬਿਲਕੁਲ ਕਰਨੀ ਚਾਹੀਦੀ ਹੈ ਜੀ। ਕਿਉਂ ਪਰਿਵਾਰ ਨੂੰ, ਪੰਜਾਬ ਨੂੰ ਬਰਬਾਦ ਕਰਨ ਦਾ ਠੇਕਾ ਲੈ ਲਿਆ? ਤੁਹਾਡੇ ਕੋਲ ਬੜੀਆਂ ਆਸਾਂ ਸੀ, ਤੁਸੀਂ ਸਭ ਉਲਟ ਕਰਨੇ ਹੋ। ਅਸੀਂ ਇਹ ਨਹੀਂ ਕਹਿੰਦੇ ਗੈਂਗਸ ਜਿਹੜੇ ਨੇ ਉਹ ਖਤਮ ਨਾ ਕਰੋ, ਗੈਂਗਸ ਖਤਮ ਹੋਣੇ ਚਾਹੀਦੇ ਆ। ਹੁਣ ਤੱਕ ਜਿੰਨੇ ਤੁਸੀਂ ਅੱਠ ਨੌ ਦਸ ਗੈਂਗਸ ਮਾਰੇ ਆ ਤੁਸੀਂ, ਕੋਈ ਹਿਊਮਨ ਦਾ ਕੇਸ ਹੋਇਆ? ਕੋਈ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਸਭ ਦੁਖੀ ਨੇ ਇਹਨਾਂ ਕੋਲੋਂ। ਲੇਕਿਨ ਜੇ ਉਹਨਾਂ ਦੇ ਪਰਿਵਾਰਾਂ ਨੂੰ ਨਜਾਇਜ਼ ਫੜ ਕੇ ਤੰਗ ਕਰੋਗੇ ਤੇ ਲੋਕ ਫਿਰ ਦੁਖੀ ਹੋ ਕੇ ਸੜਕਾਂ ਤੇ ਆਉਣਗੇ, ਤੇ ਉਹਦੇ ਜਿਹੜੇ ਨੀਚੇ ਨਤੀਜੇ ਨਿਕਲਣਗੇ ਉਹ ਸਰਕਾਰ ਨੂੰ ਭੁਗਤਣੇ ਪੈਣਗੇ। ਪੁਲਿਸ ਨੂੰ ਤੇ ਇੱਕ ਫੰਡਾ ਮਿਲ ਗਿਆ ਬਸ ਲੁੱਟਮਾਰ ਕਰਨ ਦਾ, ਇਸ ਕਰਕੇ ਇਹਨੂੰ ਰੋਕਿਆ ਜਾਣਾ ਚਾਹੀਦਾ। ਤੁਸੀਂ ਕਰਪਸ਼ਨ ਦੇ ਖਿਲਾਫ ਗੱਲ ਕੀਤੀ ਸੀਗੀ, ਲੇਕਿਨ ਕਰਪਸ਼ਨ ਵਧੀ ਅੱਗੇ ਨਾਲੋਂ ਘਟੀ ਨਹੀਂ ਜੀ।
ਬਿਲਕੁਲ, ਨੌਜਵਾਨਾਂ ਨੂੰ ਹਥਿਆਰ ਫੜਨ ਦਾ ਮੌਕਾ ਤੇ ਆਪ ਦੇ ਰਹੇ ਨੇ, ਇਸ ਦੇ ਨਤੀਜੇ ਤਾਂ ਕਾਫੀ ਗੰਭੀਰ ਹੋਣਗੇ ਜਦੋਂ ਤੁਸੀਂ ਕਿਸੇ ਦੇ ਮਾਪਿਆਂ ਨੂੰ ਚੁੱਕੋਗੇ ਤੇ ਫਿਰ।
ਅਸੀਂ ਨੌਜਵਾਨਾਂ ਨੂੰ ਇੱਕ ਬੇਨਤੀ ਕਰਦੇ, ਹਥਿਆਰ ਨਾ ਚੁੱਕਿਓ, ਸ਼ਾਂਤਮਈ ਤਰੀਕੇ ਨਾਲ ਆਪਣੇ ਪ੍ਰੋਟੈਸਟ ਜਾਰੀ ਰੱਖੋ।
ਹੂੰ।
ਜਿੱਥੇ ਵੀ ਜ਼ਿਆਦਤੀ ਹੁੰਦੀ ਉੱਥੇ ਜ਼ਰੂਰ ਜਾ ਕੇ ਉਹਦੇ ਧਰਨਾ ਦਿਓ, ਉਹਦੇ ਖਿਲਾਫ ਨਾਅਰੇਬਾਜ਼ੀ ਕਰੋ, ਜੋ ਮਰਜ਼ੀ ਕਰੋ, ਸ਼ਾਂਤਮਈ ਪ੍ਰੋਟੈਸਟ ਕਰੋ, ਹਥਿਆਰ ਨਾ ਚੁੱਕਿਓ। ਹਥਿਆਰ ਚੁੱਕਾ ਤੇ ਇਹਨਾਂ ਨੂੰ ਬਹਾਨਾ ਬਣ ਜਾਣਾ ਇਸ ਗੱਲ ਤੇ, ਫਿਰ ਪੁਲਿਸ ਤੇ ਤੁਹਾਨੂੰ ਜਿਹੜੇ ਵਾ ਉਹ ਝੂਠੇ ਪੁਲਿਸ ਮੁਕਾਬਲੇ ਸ਼ੁਰੂ ਕਰ ਦੇਣਗੇ।
ਕਿੰਨ ਕਰ ਰਹੇ ਨੇ। ਬਿਲਕੁਲ। ਬਿਲਕੁਲ, ਕੁਝ ਨੌਜਵਾਨ ਜਾਂ ਫਿਰ ਕੁਝ ਵਿਅਕਤੀ ਅਜਿਹੇ ਹੁੰਦੇ ਨੇ ਭੱਟ ਸਾਹਿਬ ਜੋ ਕਿ ਇੱਕ ਭਾਈਚਾਰੇ ਨੂੰ ਨਾ ਬਦਨਾਮ ਕਰ ਦਿੰਦੇ ਨੇ। ਅਜਿਹੀ ਘਟਨਾ ਇੱਕ ਕੈਨੇਡਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਪੰਜਾਬੀ ਵਿਅਕਤੀ ਦੇ ਵੱਲੋਂ ਅਜਿਹੀ ਗੰਦੀ ਕਰਤੂਤ ਕੀਤੀ ਗਈ ਹੈ ਜਿਸ ਦੇ ਨਾਲ ਬਾਕੀ ਕੌਮ ਤੇ ਵੀ ਆਪਾਂ ਕਹਿ ਦਈਏ ਕਿ ਸਵਾਲ ਦਾ ਚਿੰਨ੍ਹ ਲਗਾ ਦਿੰਦੇ ਨੇ ਵਿਦੇਸ਼ਾਂ ਦੇ ਵਿੱਚ। ਕਿਹੜੀ ਘਟਨਾ ਹੈ, ਤੁਸੀਂ ਇਸ ਨੂੰ ਵਿਸਥਾਰ ਨਾਲ ਦੱਸ ਦਿਓ।
ਅਕਸ਼ੇ ਕੁਮਾਰ ਇੱਕ ਫਿਲਮ ਦੇ ਵਿੱਚ ਪੱਗ ਬੰਨ੍ਹ ਕੇ ਤੇ ਸਰਦਾਰ ਬਣ ਕੇ ਆਉਂਦਾ।
ਜਦੋਂ ਉਹਨੂੰ ਸਵਾਲ ਪੁੱਛਿਆ ਜਾਂਦਾ ਵੀ ਜਿਹੜੀ ਤੁਸੀਂ ਦਸਤਾਰ ਸਜਾਈ ਆ, ਜਿਹੜੀ ਟਰਬਨ ਸਜਾਈ ਆ, ਇਹਦੇ ਬਾਰੇ ਤੁਸੀਂ ਕਹੋ ਕੀ ਕਹੋਗੇ? ਉਹਨੇ ਕਿਹਾ ਦਸਤਾਰ ਦਾ ਤੇ ਸਿੱਖੀ ਦਾ ਆਪਣਾ ਇੱਕ ਵੱਖਰਾ ਹੀ ਰਬਾਬ ਆ। ਇਹ ਸ਼ਬਦ ਮੇਰੇ ਨਹੀਂ, ਇਹ ਅਕਸ਼ੇ ਕੁਮਾਰ ਦੇ ਨੇ ਵੀ ਮੈਂ ਬੜਾ ਸਕੂਨ ਮਹਿਸੂਸ ਕਰ ਰਿਹਾ ਦਸਤਾਰ ਬੰਨ੍ਹ ਕੇ। ਦੂਸਰੀ ਚੀਜ਼ ਕੀ ਗੱਲ ਕਹਿੰਦਾ, ਬੰਬੇ ਦੇ ਵਿੱਚ ਅੱਜ ਵੀ ਸਾਡੇ ਕਹਿੰਦੇ ਨਾ ਵੀ ਜਦੋਂ ਮੁਗਲਾਂ ਦਾ ਰਾਜ ਸੀਗਾ, ਲੁੱਟਮਾਰ ਕਰਦੇ ਸੀ ਲੁਟੇਰੇ ਆ ਕੇ, ਜਦੋਂ ਨਿਹੰਗ ਪਿੰਡ ਚਲੇ ਜਾਂਦੇ ਸੀ ਤੇ ਕਹਿੰਦੇ ਸੀ ਜੀ ਬੀਬੀ ਆਏ ਦੀ ਨਿਹੰਗ ਬੂਹਾ ਖੋਲ ਦੇ ਨਸ਼ਾ, ਕੋਈ ਲੋੜ ਨਹੀਂ ਡਰਨੀ ਨਾ ਕੋਲ ਤੁਹਾਡੀ ਰਾਖੀ ਵਾਸਤੇ ਆਏ। ਇਹ ਕਲਚਰ ਸੀ ਸਾਡਾ। ਅਕਸ਼ੇ ਕੁਮਾਰ ਕਹਿੰਦਾ ਵੀ ਮਹਾਰਾਸ਼ਟਰ ਦੇ ਅੱਜ ਵੀ ਕਿਸੇ ਦੇ ਆਪਣੀ ਧੀ ਭੈਣ ਨੂੰ, ਪਤਨੀ ਨੂੰ, ਮਾਂ ਨੂੰ ਕੱਲਿਆਂ ਕਿਤੇ ਟੈਕਸੀ ਨਹੀਂ ਭੇਜਣਾ ਤੇ ਉਹ ਵੇਖੇ ਕਿ ਸਰਦਾਰ ਦੀ ਟੈਕਸੀ ਲੱਭੋ ਕਿੱਥੇ ਆ। ਉਹ ਵਫਾਦਾਰੀ ਨਾਲ, ਆਪਣੀ ਜ਼ਿੰਮੇਵਾਰੀ ਨਾਲ ਮੰਜ਼ਿਲ ਤੇ ਪਹੁੰਚਾ ਦੇਗਾ। ਅੱਜ ਵੀ ਸਿੱਖਾਂ ਦਾ ਇੰਨਾ ਵਿਸ਼ਵਾਸ ਆ ਲੋਕਾਂ ਦੇ ਵਿੱਚ। ਤੇ ਜਿਹੜੀ ਆ ਤਜਿੰਦਰ ਸਿੰਘ ਧਾਰੀਵਾਲ ਨੇ ਕਰਤੂਤ ਘੋਲੀ ਆ, ਛੱਜ ਵਰਗਾ ਦਾੜਾ ਪ੍ਰਕਾਸ਼ ਕੀਤਾ ਤੇ ਸਿਰ ਤੇ ਦਸਤਾਰ ਸਜਾਈ ਹੈ, ਤੂੰ ਭੋਲੀਆਂ ਭਾਲੀਆਂ ਕੁੜੀਆਂ ਨੂੰ ਜਿਹੜੇ ਸੀ ਇਸ਼ਤਿਹਾਰ ਦੇ ਕੇ ਬੁਲਾਉਂਦਾ ਸੀ ਵੀ ਆਓ ਜਿਹਦੇ ਨੌਕਰੀ ਜਿਹਦੀ ਅਸੀਂ ਨੌਕਰੀ ਦੇ ਰਹੇ ਹਾਂ, ਆਪਣੀ ਕਾਰ 'ਚ ਬਿਠਾ ਕੇ ਕਿਸੇ ਅਗਿਆਤ ਥਾਂ ਤੇ ਲੈ ਜਾਂਦਾ ਸੀ, ਫਿਰ ਛੇੜਖਾਨੀ ਕਰਦਾ ਸੀ। ਫਿਰ ਉਹਨਾਂ ਨੂੰ ਕਹਿੰਦੇ ਸੀ ਜੇ ਤੁਸੀਂ ਆਪਣੇ ਸਰੀਰਕ ਸੰਬੰਧ ਬਣਾਓਗੀਆਂ ਤੇ ਨੌਕਰੀ ਮਿਲੇਗੀ ਤੇ ਨਹੀਂ ਤੇ ਨਹੀਂ ਮਿਲੇਗੀ। ਹੁਣ ਤੱਕ ਕਿੰਨੀਆਂ ਕੁੜੀਆਂ ਦਾ ਖਿਲਾਰ ਕੀਤਾ ਇਹ ਨਹੀਂ ਪਤਾ। ਦੋ ਕੁੜੀਆਂ ਸਾਹਮਣੇ ਆਈਆਂ ਜਿਨ੍ਹਾਂ ਨੇ ਪੁਲਿਸ ਨੂੰ ਰਿਪੋਰਟ ਕੀਤੀ ਤੇ ਉਦੋਂ ਬਾਅਦ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਛੱਬੀ ਤਰੀਕ ਨੂੰ ਤੇ ਸਤਾਈ ਨੂੰ ਉਹਦੀ ਜ਼ਮਾਨਤ ਹੋ ਗਈ। ਉੱਥੋਂ ਦੇ ਕਾਨੂੰਨ ਏਦਾਂ ਦੇ ਨੇ, ਲੇਕਿਨ ਉੱਥੋਂ ਦੇ ਲੋਕਾਂ ਦੇ ਇਸ ਗੱਲ ਦਾ ਰੋਸ ਪਾਇਆ ਜਾ ਰਿਹਾ ਵੀ ਇਹ ਬੰਦੇ ਨਾਲ ਸਖਤੀ ਕਿਉਂ ਨਹੀਂ ਵਰਤੀ। ਹੁਣ ਉਹਨਾਂ ਸਖਤੀ ਨਹੀਂ ਵਰਤੀ ਗਈ, ਜ਼ਮਾਨਤ ਵੀ ਉਹਦੀ ਆ ਗਿਆ ਪੁਲਿਸ ਨੇ। ਲੇਕਿਨ ਉੱਥੇ ਆਪਣਾ ਜਿਹੜੇ ਸੋਸ਼ਲ ਮੀਡੀਆ ਤੇ ਆਪਣਾ ਪਾਇਆ ਵੀ ਜਿਹੜੀ ਵੀ ਕੁੜੀ ਨਾਲ ਕਿਸੇ ਹੋਰ ਨਾਲ ਇਹੋ ਜਿਹੀ ਇਹਨੇ ਹਰਕਤ ਕੀਤੀ ਉਹ ਆਪਣੇ ਬਿਆਨ ਕਲਮਬੰਦ ਕਰਾਵੇ ਤਾਂ ਕਿ ਇਹੋ ਜਿਹੇ ਭੈੜੇ ਵਿਅਕਤੀ ਦੇ ਖਿਲਾਫ ਜਿਹੜੀ ਆ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਿਰ ਤੇ ਦਸਤਾਰ ਬੱਧੀ ਹੈ, ਦਾੜ੍ਹੀ ਤੂੰ ਰੱਖੀ ਹੈ, ਛੇ ਫੁੱਟ ਤੇ ਲੰਮਾ ਜਵਾਨ ਆ ਤੂੰ। ਜਦੋਂ ਦੋ ਪੁਲਿਸ ਵਾਲੇ ਤੇਰੇ ਨਾਲ ਤੁਰੇ ਜਾਂਦੇ ਤੇ ਤੇਰੀ ਬਾਹਾਂ ਪਿਛਲੇ ਪਾਸੇ ਨੂੜੀਆਂ ਨੇ ਹੱਥ ਖੜੀ ਲਾ ਕੇ, ਤੇ ਕਿੰਨੀ ਕੁ ਸ਼ਰਮ ਆਈ ਹੋਊਗੀ ਨਹੀਂ ਆਈ ਇਹਨੂੰ ਬੰਦੇ ਨੂੰ। ਸਿੱਖੀ ਨੂੰ ਬਦਨਾਮ ਨਾ ਕਰੋ। ਸਿੱਖੀ ਉਹ ਕਣਛਿਆਵਾਂ ਬੂਟਾ ਨੇ ਜਿਹੜੇ ਬੂਟੀ ਦਾ ਜਿਹੜਾ ਵਾ ਅੱਜ ਤੱਕ ਮੇਰੇ ਖਿਆਲ ਕਿੰਨੀਆਂ ਕੁ ਧੀਆਂ ਨੇ ਜਿਹੜਾ ਵਾ ਇਹਦੇ ਤੇ ਮਾਣ ਕੀਤਾ ਹੋ।
ਜਦੋਂ ਅਬਦਾਲੀ ਬਾਈ ਸੌ ਜਾਂ ਬਾਈ ਹਜ਼ਾਰ ਲੜਕੀਆਂ ਹਿੰਦੂ ਪਰਿਵਾਰ ਦੀਆਂ ਲਿਜਾ ਰਿਹਾ ਸੀ ਤੇ ਸਿੱਖਾਂ ਨੇ ਖੋਹ ਲਈਆਂ ਸੀ ਤੇ ਮੁੜ ਕੇ ਕੁਛ ਘਰ ਪਹੁੰਚਾਈਆਂ ਵੀ ਸੀ, ਕੁਛ ਗਈਆਂ ਨਹੀਂ ਸੀ ਤੇ ਕੁਛ ਨੂੰ ਲੈਣ ਤੋਂ ਇਨਕਾਰ ਕਰਤਾ ਸੀ ਉਹਨਾਂ ਨੇ। ਉਹ ਬੀਬੀਆਂ ਫਿਰ ਅੰਮ੍ਰਿਤ ਛਕ ਕੇ ਛੀਣੀਆਂ ਬਣੀਆਂ, ਫਿਰ ਲੜੀਆਂ ਉਹ ਵੀ, ਸਿੱਖ ਨੌਜਵਾਨਾਂ ਨਾਲ ਸ਼ਾਦੀਆਂ ਕਰਾਈਆਂ ਉਹਨਾਂ ਨੇ। ਇਹ ਹੈ ਸਾਡਾ ਸਿੱਖੀ ਦਾ ਕਿਰਦਾਰ। ਤੇ ਆਹ ਜਿਹੜੀ ਸਿੱਖੀ ਦੀ ਇਹਨੇ ਤਜਿੰਦਰ ਸਿੰਘ ਧਾਰੀਵਾਲ ਨੇ ਜਿਹੜੀ ਕਲੰਕ ਕਲੰਕਿਤ ਕੀਤਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਸਰਕਾਰ ਨੂੰ ਕਰਨੀ ਚਾਹੀਦੀ ਹੈ। ਜੀ।
ਬਿਲਕੁਲ, ਅਜਿਹੇ ਸ਼ਖਸ ਹੁੰਦੇ ਨੇ ਜਿਹੜੇ ਬਾਕੀਆਂ ਨੂੰ ਸ਼ਰਮਸਾਰ ਕਰਦੇ ਨੇ, ਖੁਦ ਨੂੰ ਤਾਂ ਸ਼ਰਮ ਆਉਂਦੀ ਨਹੀਂ ਹੈ, ਪਰ ਬਾਕੀਆਂ ਨੂੰ ਜਿਹੜਾ ਉਹਨਾਂ ਸ਼ਰਮ ਦੇ ਨਾਲ ਸਿਰ ਨੀਵਾਂ ਕਰ ਦਿੰਦੇ ਨੇ। ਬਿਲਕੁਲ ਅਜਿਹੀਆਂ ਤੇ ਸਖਤ ਕਾਰਵਾਈ ਹੋਣੀ ਹੀ ਚਾਹੀਦੀ ਹੈ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ ਜੀ, ਮਿਹਰਬਾਨੀ।